ਮਰੀਜ਼ ਦਾ ਨਾਮ ਹੈਗਾ ਯਾਦਵਿੰਦਰ ਮੇਰਾ ਡਾਕਟਰ ਹਮੇਸ਼ ਡਾਕਟਰ ਕੀ ਕਰਨਾ ਮੀ ਜੋ ਕਿਦੇ ਪੇਸ਼ ਇੱਕ ਪੇਸ਼ੈਂਟ ਆਇਆ ਆਪਣੇ ਕੋ ਯਾਦਵਿੰਦਰ ਸਿੰਘ ਤੇ ਜਿਸ ਹਾਲ ਬਣਾਉ ਦਾ ਕਹਿ ਰਹੇ ਹੈਗੇ ਕਿ ਗੋਲੀਆਂ ਚੱਲੀਆਂ ਹੈਗੀਆਂ ਕੋ ਲਾਲ ਟੂਲਪਲਾਜ਼ਾ ਤੇ ਨਾਲ ਐਂਬੂਲੈਂਸ ਚਾਈ ਹੈਗੇ ਆ ਉਹ ਐਨ ਐਚ ਆਈ ਦੀ ਐਂਬੂਲੈਂਸ ਗੁਰਪ੍ਰੀਤ ਸਿੰਘ ਮੁੰਡਾ ਹੈਗਾ ਐਂਬੂਲੈਂਸ ਵਾਲਾ ਜਿਹੜਾ ਉਹਨਾਂ ਨੂੰ ਉਰੇ ਲੈ ਕੇ ਆਇਆ ਤੇ ਆ ਕੇ ਉਹਨਾਂ ਨੂੰ ਚੈੱਕ ਕੀਤਾ ਹੈਗਾ ਫਰਸਟ ایڈ ਦੇਤੀ ਹੈਗੀ ਹੈ ਠੀਕ ਹੈ ਤੇ ਉਹਨਾਂ ਦਾ ਜਿਹੜਾ ਬੰਦ ਇਲਾਜ ਹੈ ਉਹ ਆਪਾਂ ਸਟਾਰਟ ਕਰਤਾ ਹੈਗਾ ਤੇ ਪੇਸ਼ੈਂਟ ਨੂੰ ਅਗੇ ਰੈਫਰ ਕਰਦੇ ਪਏ ਹਾਂ 32 ਗੋਲੀ ਤਾਂ ਉਹਨਾਂ ਦੇ ਇੱਕ ਸਾਈਡੇ ਲੱਗੀ ਹੈਗੀ ਆ। ਹੂੰ ਇੱਕ ਜਗ੍ਹਾ ਟੱਚ ਕਰਕੇ ਗਈ ਹੈ। ਕੋਈ ਤਨਵਾਰਾ ਨਾਲ ਵੀ ਘੱਟ ਦੇ ਵਿੱਚ ਨਹੀਂ ਨਹੀਂ ਐਦਾਂ ਕੁਝ ਨਹੀਂ ਹੈਗਾ। ਕੋਈ ਇਨਜਰੀ ਵਗੈਰਾ ਨਹੀਂ। ਬਸ ਬਾਕੀ ਸੱਟਾਂ ਹੈਗੀਆਂ ਉਹਨਾਂ ਦੇ ਛੋਟੀਆਂ-ਬੂਟੀਆਂ ਰਗੜਾ ਹੈਗੀਆਂ। ਕਿੰਨੀ ਕੁ ਉਮਰ ਹੈ ਪੇਸ਼ੰ ਦਾ? ਪੇਸ਼ੈਂਟ ਦੀ 45-46 ਸਾਲ ਦੀ ਉਮਰ। ਕੀ ਉਹ ਸਟੇਬਲ ਹੈਗੇ? ਪੇਸ਼ੈਂਟ ਠੀਕ ਹੈ ਸਟੇਬਲ ਹੈਗਾ। ਉਹਨੂੰ ਰਿਫਰ ਹੋਗਾ ਰੈਫਰ। ਪੇਸ਼ੈਂਟ ਰੈਫਰ ਹੋਗਾ। ਬڑے ਸਰਕਾਰੀ ਹਸਪਤਾਲ ਦੇ ਵਿੱਚ ਯਾਦਵੰਦਰ ਨਾਮ ਦਾ ਮੈਨੇਜਰ ਹੈ ਕਲਾਲ ਟੋਲਪਲਾ ਜਾਤੇ ਅੱਜ 3:30 ਵਜੇ ਦੇ ਲੱਗੇ ਇਹ ਪਹਿਲਾਂ ਢਿਲਮਾ ਅੰਮ੍ਰਿਤਸਰ ਵਾਲੇ ਪਾਸੇ ਟੋਲਪਲਾ ਜਾਤੇ ਰਹੇ ਨੇ ਇਹਨਾਂ ਦੀ ਕੋ ਦੁਸ਼ਮਣੀ ਹੈ ਨਸ਼ਤਰ ਸਿੰਘ ਨਿਸ਼ਤਰ ਸਿੰਘ ਦੇ ਨਾਮ ਨਾਲ ਇਹਦੀ ਪਹਿਲਾਂ ਜੜੀ ਜੜੀ ਚੱਲਦੀ ਸੀ ਇਹਨਾਂ ਦੇ ਦੱਸਣ ਨੂੰ ਤਾਂ ਵੀ ਨਿਸ਼ਤਰ ਸਿੰਘ ਦੇ ਨਾਲ ਉਹਦੇ ਹੋਰ ਜਿਹੜੇ ਬੰਦੇ ਸੀ ਤੇ ਨਾਲ ਵੀ ਸਵਿਫਟ ਡਿਜ਼ਾਇਰ ਕਾਰ ਜਾਏ ਪਹਿਲਾਂ ਉਹਨਾਂ ਨੇ ਜਿਹੜਾ ਕਰਪਾਨਾ ਵਗੈਰਾ ਦੇ ਨਾਲ ਹਮਲਾ ਕੀਤਾ ਜਾਣ ਲੱਗੇ ਤੇ ਪੱਟ ਦੇ ਵਿੱਚ ਜੜੀ ਗੋਲੀ ਮਾਰਦੇ ਤੇ ਜਿਹੜੇ ਬਿਲਕੁਲ ਹਾਲ ਸਟੇਬਲ ਆ ਬਿਲਕੁਲ ਠੀਕ ਨੇ ਅਸੀਂ ਜਿਹੜੀਆਂ ਦੋ ਤਿੰਨ ਪਾਰਟੀਆਂ ਆਪਣਾ ਮੌਕੇ ਤੋਂ ਡਿਸਪੈਚ ਕੀਤੀਆਂ ਮਹੱਲਵਾਨ ਜਿਹੜਾ ਛੇਤੀ ਕਾਬੂ ਕਰ ਲਿਆ ਜਾਵੇ ਤੇ ਕਿੰਨੀਆਂ ਗੋਲੀਆਂ ਚੱਲੀਆਂ ਤੇ ਕਿੱਥੇ ਲੱਗੀਆਂ ਇੱਕ ਫੈਰੀ ਆ ਜਿਹੜਾ ਪੱਟ ਦੇ ਵਿੱਚ ਲੱਗੇ ਇਹ ਕਿੰਨੀ ਕੁ ਉਮਰ ਹੈ ਜੀ ਫਿਰ 45 ਸਾਲ ਦੇ ਤੇ ਪਹਿਲੇ ਇਹ ਕਿੰਨਾ ਕੁ ਟਾਈਮ ਹੋਇਆ ਨੂੰ ਕੰਟਰੋਲ ਪਲਾਸ ਤੇ ਆਇਆ ਇਹ ਤਾਂ ਹੁਣੇ ਹੀ ਮੈਂ ਖਾ ਪੰਜ ਛੇ ਮਹੀਨੇ ਤੋਂ ਆਏ ਪਹਿਲਾਂ ਢਿਲਮਾਲੇ ਪਾਸੇ ਸੀ ਉਹਨਾਂ ਛੱਤਰ ਸਿੰਘ ਨਾਲ ਉੱਥੋਂ ਦੇ ਨੰਦੇਸ਼ਪਾ ਜੀ ਪੁਰਾਣੀ ਕਿ ਦੱਸੀ ਯਾਰ ਸਰ ਨਛੱਤਰ ਸਿੰਘ ਆਪ ਸੀ ਕਿ ਉਹਨਾਂ ਬੰਦੇ ਤੇ ਜੀ ਸਦੀਸ਼ਾਤਰ ਸਿੰਘ ਇਹਨਾਂ ਦੇ ਦੱਸਣ ਉਹਨੂੰ ਛੱਤਰ ਸਿੰਘ ਸੀ ਦੇ ਨਾਲ ਉਹਦੇ ਤਿੰਨ ਬੰਦੇ ਸੀ ਕੁਛ ਵੀ ਪਤਾ ਲੱਗਿਆ ਵੀ ਇਹਨਾਂ ਦਾ ਵੀ ਅਸਲਾ ਲੈ ਕੇ ਨੇ ਨਾਲ ਇਹ ਕੁਛ ਹੈ ਨਹੀਂ ਨਹੀਂ ਇਹੋ ਜੀ ਕੋ ਦਾ ਮਰੀਜ਼ ਦਾ ਨਾਮ ਹੈਗਾ ਯਾਦ ਮੇਰਾ ਡਾਕਟਰ ਹਮੇਸ਼ ਡਾਕਟਰ ਸਾਹਿਬ ਕੀ ਕਰਦਾ ਨਾਮ ਇਹ ਇੱਕ ਪੇਸ਼ੈਂਟ ਆਇਆ ਆਪਣੇ ਕੋ ਯਾਦਵਿੰਦਰ ਸਿੰਘ ਤੇ ਜਿਸ ਦਾ ਬਣਾਉ ਦਾ ਕਹਿ ਰਹੇ ਹੈਗੇ ਕਿ ਗੋਲੀਆਂ ਚੱਲੀਆਂ ਹੈਗੀਆਂ ਕੋ ਲਾਲ ਟੂਲ ਪਿਲਾਉਂਦੇ ਹਨ ਤੇ ਨਾਲ ਐਂਬੂਲੈਂਸ ਚਾਹੀ ਹੈਗੇ ਉਹ ਐਨ ਐਚ ਆਈ ਦੀ ਐਂਬੂਲੈਂਸ ਗੁਰਪ੍ਰੀਤ ਸਿੰਘ ਮੁੰਡਾ ਹੈਗਾ ਐਂਬੂਲੈਂਸ ਵਾਲਾ ਜਿਹੜਾ ਉਹਨਾਂ ਨੂੰ ਉਰੇ ਲੈ ਕੇ ਆਇਆ ਤੇ ਆ ਕੇ ਉਹਨਾਂ ਨੂੰ ਚੈੱਕ ਕੀਤਾ ਹੈਗਾ ਫਰਸਟ ایڈ ਦਿੱਤੀ ਹੈਗੀ ਹੈ ਠੀਕ ਹੈ ਤੇ ਉਹਨਾਂ ਜਿਹੜਾ ਬੰਦ ਹਲਾਜ ਹੈ ਉਹ ਆਪਾਂ ਸਟਾਰਟ ਕਰਤਾ ਹੈਗਾ ਤੇ ਪੇਸ਼ੈਂਟ ਨੂੰ ਅੱਗੇ ਰੈਫਰ ਕਰਦੇ ਪਏ ਆ। 32 ਗੋਲੀ ਤਾਂ ਉਹਨਾਂ ਦੇ ਇੱਕ ਸਾਈਡੇ ਲੱਗੀ ਹੈਗੀ ਆ। ਹੂੰ ਇੱਕ ਜਗ੍ਹਾ ਟੱਚ ਕਰਕੇ ਗਈ ਆ। ਕੋਈ ਤਲਵਾਰਾਂ ਨਾਲ ਵੀ ਘੱਟ ਦੇ ਵਿੱਚ ਨਹੀਂ ਨਹੀਂ ਐਦਾਂ ਕੁਝ ਨਹੀਂ ਹੈਗਾ। ਕੋਈ ਇੰਜਰੀ ਵਗੈਰਾ ਨਹੀਂ। ਬਸ ਬਾਕੀ ਸੱਟਾਂ ਹੈਗੀਆਂ ਉਹਨਾਂ ਦੇ ਛੋਟੀਆਂ-ਬੁਟੀਆਂ ਰਗੜਾ ਹੈਗੀਆਂ। ਕਿੰਨੀ ਕਿੰਨ੍ਹੀ ਉਮਰ ਪਿਛੋਂ ਦੀ? ਪੇਸ਼ੈਂਟ ਦੀ 45-46 ਸਾਲ ਦੀ ਉਮਰ। ਕੀ ਉਹ ਸਟੇਬਲ ਹੈ? ਪੇਸ਼ੈਂਟ ਠੀਕ ਹੈ ਸਟੇਬਲ ਹੈਗਾ। ਹੁਣ ਉਰੇ ਰੋਗਾ ਰੈਫਰ ਕਰ। ਪੇਸ਼ੈਂਟ ਰੈਫਰ ਹੋਊਗਾ। ਬੜੇ ਸਰਕਾਰੀ ਹਸਪਤਾਲ ਦੇ ਵਿੱਚ ਯਾਦਵੰਦ ਨਾਮ ਦਾ ਮੈਨੇਜਰ ਆ ਕਲਾਲ ਟੋਲ ਪਲਾਜਾ ਤੇ ਅੱਜ 3:30 ਵਜੇ ਦੇ ਲੱਗੇ ਇਹ ਪਹਿਲਾਂ ਢਿਲਮਾਏ ਅਮਰਸਰ ਵਾਲੇ ਪਾਸੇ ਟੋਲ ਪਲਾਜਾ ਤੇ ਰਹੇ ਨੇ ਇਹਨਾਂ ਦੀ ਕੋਈ ਦੁਸ਼ਮਣੀ ਹੈ ਨਿਸ਼ਚਤਰ ਸਿੰਘ ਉਹ ਵਿਅਕਤੀ ਦੇ ਨਾਮ ਨਾਲ ਇਹਦੀ ਪਹਿਲਾਂ ਰੰਜਿਸ਼ ਜੜੀ ਚੱਲਦੀ ਸੀ ਇਹਨਾਂ ਤੇ ਦੱਸਣ ਨੂੰ ਤਾਂ ਵੀ ਨਿਸ਼ਚਤਰ ਸਿੰਘ ਦੇ ਨਾਲ ਉਹ ਜਿਹੜੇ ਬੰਦੇ ਸੀ ਤੇ ਨਾਲ ਵੀ ਸਵਿਫਟ ਡਿਜ਼ਾਇਰ ਕਾਰ ਜਾਏ ਪਹਿਲਾਂ ਉਹਨਾਂ ਨੇ ਜਿਹੜਾ ਕਿਰਪਾਨਾ ਵਗੈਰਾ ਦੇ ਨਾਲ ਹਮਲਾ ਕੀਤਾ ਜਾਣ ਲੱਗੇ ਤੇ ਪੱਟ ਦੇ ਵਿੱਚ ਜੜੀ ਗੋਲੀ ਮਾਰ ਤੇ ਜਿਹੜੇ ਬਿਲਕੁਲ ਹਾਲ ਸਟੇਬਲ ਆ ਬਿਲਕੁਲ ਠੀਕ ਨੇ ਉਸ ਜਿਹੜੀਆਂ ਦੋ ਤਿੰਨ ਪਾਰਟੀਆਂ ਆਪਣਾ ਮੌਕੇ ਤੋਂ ਡਿਸਪੈਚ ਕੀਤੀਆਂ ਮੌਲਿਆਂ ਨੂੰ ਜਿਹੜਾ ਛੇਤੀ ਕਾਬੂ ਕਰ ਲਿਆ ਜਾਵੇ ਤੇ ਕਿੰਨੀਆਂ ਗੋਲੀਆਂ ਚੱਲੀਆਂ ਤੇ ਕਿੱਥੇ ਇੱਕ ਫੈਰੀ ਆ ਜਿਹੜਾ ਪੱਟ ਦੇ ਵਿੱਚ ਲੱਗੇ ਇਹ ਕਿੰਨੀ ਕੁ ਉਮਰ ਹੈ ਜੀ ਫਿਰ 45 ਸਾਲ ਦੇ ਤੇ ਪਹਿਲੇ ਇਹ ਕਿੰਨਾ ਕੁ ਟਾਈਮ ਹੋਇਆ ਨੂੰ ਟੂਲ ਪਲਾਸ ਤੇ ਆਇਆ ਇਹ ਤਾਂ ਹੁਣੇ ਹੀ ਮੈਂ ਕਿਹਾ 5-6 ਮਹੀਨੇ ਤੋਂ ਪਾਏ ਪਹਿਲਾਂ ਢਿਲਮਾਲੇ ਪਾਸੇ ਸੀ ਉਹ ਨਛੱਤਰ ਸਿੰਘ ਨਾਲ ਉੱਥੋਂ ਦੇ ਰੰਜੇਸ਼ ਭਾਜੀ ਪੁਰਾਣੀ ਕਿਦੋਂ ਸੀ ਯਾਰ ਸਰਨਜੋਤ ਸਿੰਘ ਆਪਸੀ ਕੇ ਉਹਨਾਂ ਬੰਦੇ ਤੇ ਜੀ ਨਿਸ਼ਾਤਰ ਸਿੰਘ ਇਹਨਾਂ ਦੇ ਦੱਸਣਾ ਨਿਸ਼ਾਤਰ ਸਿੰਘ ਸੀ ਦੇ ਨਾਲ ਉਹਨੇ ਤਿੰਨ ਬੰਦੇ ਸੀ ਕੁਛ ਵੀ ਪਤਾ ਲੱਗਿਆ ਵੀ ਇਹਨਾਂ ਦਾ ਵੀ ਅਸਲਾ ਲੈ ਕੇ ਨੇ ਨਾਲ ਇਹ ਕੁਛ ਨਹੀਂ ਨਹੀਂ ਇਹੋ ਜਿਹਾ ਦਾ